ਪਿੰਡ ਰੇਤੇਵਾਲੀ ਭੈਣੀ ਦਾ ਨੌਜਵਾਨ 3 ਦਿਨਾਂ ਤੋਂ ਹੋਇਆ ਲਾਪਤਾ, ਘਰ ਵਾਲਿਆਂ ਨੇ ਕੀਤੀ ਭਾਲਣ ਦੀ ਮੰਗ। ਘਰ ਵਾਲਿਆਂ ਨੇ ਦੱਸਿਆ ਵੀ 3 ਦਿਨ ਪਹਿਲਾਂ ਮੱਝ ਲਈ ਪੱਠੇ ਲੈ ਕੇ, ਚਾਰਾ ਲੈ ਕੇ ਆ ਰਿਹਾ ਸੀ, ਪੈਰ ਸਲਿੱਪ ਹੋਣ ਨਾਲ ਰੁੜ ਗਿਆ। ਨਹੀਂ ਲੱਗ ਰਿਹਾ ਕੋਈ ਪਤਾ ਕਿੱਥੇ ਗਿਆ, ਦਰਿਆ ਵਿੱਚ ਰੁੜ ਗਿਆ ਜਾਂ ਹੈ ਜਿੰਦਾ। ਜੇ ਰੁੜ ਗਿਆ ਤਾਂ ਨਹੀਂ ਮਿਲੀ ਲਾਸ਼। ਪ੍ਰਸ਼ਾਸਨ ਨੂੰ ਵੀ ਕਰਾਇਆ ਗਿਆ ਹੈ ਨੋਟ, ਪਰ ਨਹੀਂ ਮਿਲ ਰਿਹਾ ਕੋਈ ਸੁਰਾਗ। ਇਹ ਵੇਖੋ ਕਾਵਾਂ ਵਾਲੀ ਪੱਤਨ ਦੇ ਪੁਲ ਤੇ ਇਸ ਤੋਂ ਪਿੱਛੇ ਰੇਤੇ ਵਾਲੀ ਭੈਣੀ ਦਾ ਇੱਕ ਨੌਜਵਾਨ, ਜਿਸ ਦੇ ਛੋਟੇ ਛੋਟੇ ਬੱਚੇ ਹਨ, ਦੇ ਤਾਏ ਵੱਲੋਂ ਕੀਤੀ ਜਾ ਰਹੀ ਹੈ ਮਦਦ ਦੀ ਮੰਗ। ਉਹ ਨੌਜਵਾਨ ਆਪਣੇ ਪਸ਼ੂਆਂ ਲਈ ਹਰਾ ਚਾਰਾ ਲੈਣ ਜਾ ਰਿਹਾ ਸੀ, ਸੜਕਾਂ ਦੇ ਵਿੱਚ ਖੱਡਿਆਂ ਦੇ ਕਾਰਨ ਪੈਰ ਮੁੜ ਗਿਆ ਤੇ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਿਆ। ਨਹੀਂ ਲੱਗ ਰਿਹਾ ਪਤਾ। ਜੇਕਰ ਕਿਸੇ ਨੂੰ ਪਤਾ ਹੋਵੇ ਤਾਂ ਉਹਨਾਂ ਦੇ ਥੱਲੇ ਦਿੱਤੇ ਇਹ ਮੋਬਾਈਲ ਨੰਬਰ ਤੇ ਸੰਪਰਕ ਕਰੇ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਪੂਰਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਰੇਤੇ ਵਾਲੀ ਭੈਣੀ ਦੇ।
ਕੀ ਮੁਸ਼ਕਲ ਆਈ ਹੈ?
ਮੁਸ਼ਕਲ ਇਹ ਆਈ ਵੀ ਉਹਦੇ ਕੋਲ ਮੱਝ ਹੈਗੀ ਸੀ।
ਕਿਹਦੇ ਕੋਲ?
ਉਹ ਆਪਣੇ ਬਿੱਟੂ ਕੋਲ, ਸਾਡੇ ਭਤੀਜੇ ਕੋਲ।
ਉਹ ਕਿੱਥੋਂ ਦਾ ਰਹਿਣ ਵਾਲਾ ਸੀ ਬਿੱਟੂ?
ਰੇਤੇ ਵਾਲੀ ਭੈਣੀ ਦਾ।
ਵਿਆਹਿਆ ਸੀ, ਕੁਆਰਾ ਸੀ?
ਵਿਆਹਿਆ ਸੀ।
ਕਿੰਨੀ ਉਮਰ ਸੀ?
ਉਹਦੀ ਉਮਰ ਤਕਰੀਬਨ ਕੋਈ 25, 26, 27 ਸਾਲ, 28 ਆਈ।
ਕਿੰਨੇ ਬੱਚੇ?
ਉਹਦੀਆਂ ਦੋ ਗੁੱਡੀਆਂ ਸੀ, ਇੱਕ ਬੱਚਾ ਸੀ ਮੁੰਡਾ ਛੋਟਾ।
ਕੀ ਹੋਇਆ ਕੀ ਉਹਨੂੰ?
ਕੀ ਹੋਇਆ?
ਬਸ ਉਹ ਤਾਂ ਰੇਤੇ ਵਾਲੀ ਭੈਣੀ ਚੋਂ ਨਾ ਕਿ ਇੱਕ ਭੈਂਸ ਆ ਸੂਜਾਂ ਦਾ ਮੈਂ ਪੱਠੇ ਲੈ ਆਵਾਂ, ਤੇ ਉਹ ਨਾ ਰੇਤੇ ਵਾਲੀ ਭੈਣੀ ਤੋਂ ਜੰਗੜ ਬਣੀ ਨੂੰ ਆ ਰਿਹਾ ਸੀ, ਤੇ ਉਹਦੇ ਵਿੱਚ ਨਾ ਉਹ ਜਿਹੜੀ ਖੱਡ ਬਣੀ ਪੂਰਾ ਮਤਲਬ ਸੜਕ ਟੁੱਟ ਚੁੱਕੀ ਸੀ, ਉਹਦੇ 'ਚ ਰਿਛਕਿਆ ਹੈ ਤੇ ਅਗਲੇ ਲੁੜ ਗਿਆ ਹੈ ਤੇ ਸਾਨੂੰ ਲੱਭਿਆ ਹੀ ਨਹੀਂ ਬਾਲ।
ਅੱਛਾ।
ਕੱਲਾ ਹੀ ਆ ਰਿਹਾ ਸੀ?
ਕੱਲਾ ਹੀ ਵਿਚਾਰਾ ਹੈਗਾ ਸੀ।
ਤੇ
ਪਰਸੋਂ ਪਰਸੋਂ ਸਵੇਰ।
ਆ ਪਰਸੋਂ ਸ਼ਾਮ ਨੂੰ 4 ਕੁ ਵਜੇ।
ਅੱਛਾ।
ਪੂਰਾ ਨਾਮ ਕੀ ਹੈ ਉਹਦਾ?
ਪੂਰਾ ਨਾਮ ਬਿੱਟੂ।
ਬਿੱਟੂ।
ਪਿਓ ਦਾ ਨਾਂ ਕੀ ਹੈ?
ਪਿਓ ਦਾ ਕੀ ਨਾਮ?
ਪਿਓ ਦਾ ਕਾਲਾ ਸਿੰਘ।
ਰੇਤੇ ਵਾਲੀ।
ਆ ਰੇਤੇ ਵਾਲੀ ਭੈਣੀ।
ਪ੍ਰਸ਼ਾਸਨ ਨੂੰ ਤੁਸੀਂ ਦੱਸਿਆ?
ਆ ਦੱਸਿਆ ਹੈ।
ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਕੋਈ ਪਤਾ ਨਹੀਂ, ਉਹਨਾਂ ਸਾਨੂੰ ਤਾਂ ਜਵਾਬ ਨਹੀਂ ਦਿੱਤਾ ਲਈ ਦਿੱਕਣ ਕੀ ਕਰ ਰਹੇ ਨੂੰ ਕੀ ਨਹੀਂ ਕਰ ਰਹੇ।
ਹਾਂ।
ਅਸੀਂ ਉਹਦੀ ਬਾਲ ਟੋਲ ਤੇ ਲੱਗੇ ਹੋਏ ਆ ਤੇ ਸਾਨੂੰ ਤਾਂ ਲਾਸ਼ ਵੀ ਨਹੀਂ ਮਿਲੀ, ਉਹ ਅੱਜ ਤਰਿਆ ਵੀ ਨਹੀਂ ਬਾਹਰ, ਪਤਾ ਨਹੀਂ ਲੱਗਾ ਵੀ ਕਿਹੜੇ ਕਿਹੜੇ ਕੱਚੇ।
ਅੱਛਾ,
ਤੁਹਾਡਾ
ਹਾਂ ਹਾਂ, ਰੇਤੇ ਆ।
ਉਧਰੋਂ ਉਧਰੋਂ ਆਇਆ ਤੇ ਇਸ ਪਾਸੇ ਨਿਕਲਦਾ ਪਿਆ ਹੈਗਾ।
ਹਾਂ, ਨਹੀਂ ਅਨੀ ਇਹ ਤੋਂ ਜਿਹੜਾ ਪਿੰਡ ਗਾਮ ਜੰਗਲ ਬਣੀ ਨਾ, ਉਹਦੇ ਪਰੇ ਮੁੰਡ ਨਿਕਲ ਗਿਆ।
ਹਾਂ। ਅੱਛਾ,
ਭੈੜਾ
ਹਾਂ, ਪਰਲੇ ਮਨੇ।
ਪਰਲੇ ਪਾਸੇ ਨਿਕਲ ਗਿਆ ਹੁਣ।
ਤੁਹਾਡਾ ਮੋਬਾਈਲ ਨੰਬਰ ਕਿੰਨਾ ਹੈ?
ਮੈਨੂੰ ਯਾਦ ਨਹੀਂ ਹੈਗਾ, ਮੇਰੇ ਕੋਲ ਫੋਨ ਤਾਂ ਹੈਗਾ ਹੈ, ਉਹਦਾ ਮੈਨੂੰ ਨਹੀਂ ਯਾਦ, ਮੈਂ ਅਨਪੜ੍ਹ ਹੀ ਹੈਗਾ।
ਬਿੱਟੂ ਦਾ ਮੋਬਾਈਲ ਨੰਬਰ ਕਿੰਨਾ ਹੈ?
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।